ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਮਹੱਲਾ ਪਹਿਲਾ। ਕਵਨ ਕਵਨ ਜਾਚਹਿ ਪ੍ਰਭ ਦਾਤੇ।
ਕਵਣ ਨਾਣੇ ਨਹੀਂ ਬੋਲਨੇ, ਕਵਨ ਕਵਨ ਜਚ ਹੈ ਪ੍ਰਭ ਦਾਤੇ।
ਕਵਨ ਕਵਨ ਜਾਚਹਿ ਪ੍ਰਭ ਦਾਤੇ, ਤਾਕੇ ਅੰਤ ਨ ਪ੍ਰਹਿ ਸੁਮਾਰ। ਜੈਸੀ ਭੂਖ ਹੋਏ ਅਬ ਅੰਤਰ।
ਆਬ ਬੱਬੇ ਨਾਲ ਨਹੀਂ ਬੋਲਣਾ। ਜੈਸੀ ਭੂਖ ਹੋਏ ਆਬ ਅੰਤਰ।
ਤੂੰ ਸਮਰੱਥ ਸੱਚ ਦੇਵਨ ਹਾਰ। ਐ ਜੀ ਜਪ ਤਪ ਸੰਜਮ ਸੱਚ ਆਧਾਰ।
ਐ ਜੀ, ਇਹ ਲੰਬੀ ਆਵਾਜ਼ ਨਾਲ ਪਾਠ ਕਰਨਾ ਹੈ, ਸੰਬੰਧਕ ਪਾਠ ਹੈ, ਇੱਥੇ ਯਮਕ ਲਾ ਦੇਣੀ ਹੈ।
ਹੈ ਜੀ,
ਐ ਜੀ ਨਹੀਂ ਕਹਿਣਾ।
ਹੈ ਜੀ।
ਐ ਜੀ ਜਪ ਤਪ ਸੰਜਮ, ਇੱਥੇ ਵਿਸਰਾਮ ਹੈ। ਸੱਚ ਆਧਾਰ, ਮੇਰੇ ਆਧਾਰ ਛਪਿਆ ਹੋਇਆ ਸੀ, ਆਧਾਰ ਪਾਠ ਹੈ।
ਐੜੇ ਕਰਨਾ।
ਨਹੀਂ, ਆਧਾਰ ਸਿੱਧਾ ਹੀ ਐੜਾ ਧੱਦੇ ਕੰਨਾ ਰਾਰਾ ਇੱਕ ਇੱਕ ਕੰਨਾ ਹੈ, ਮੇਰੇ ਦੋ ਛਪੇ ਹੋਏ ਸਨ, ਆਧਾਰ ਸੀ।
ਹਰ ਹਰ ਨਾਮ ਦੇਹ ਸੁਖ ਪਾਈਐ, ਤੇਰੀ ਭਗਤ ਭਰੇ ਭੰਡਾਰ। ਰਹਾਉ। ਸੁਨ ਸਮਾਦ ਰਹਿ ਲਿਵ ਲਾਗੇ, ਏਕਾ ਏਕੀ ਸ਼ਬਦ ਵਿਚਾਰ। ਜਲ ਥਲ ਧਰਣ ਗਗਨ ਤਹਿ ਨਾਹੀ, ਆਪੇ ਆਪ ਕੀਆ ਕਰਤਾਰ। ਨਾ ਤਦ ਮਾਇਆ ਮਗਨ ਨਾ ਛਾਇਆ, ਨਾ ਸੂਰਜ ਚੰਦ ਨਾ ਜੋਤ ਅਪਾਰ।
ਇਹ ਪਾਠ ਬੜੇ ਧਿਆਨ ਨਾਲ ਉਚਾਰਨ ਕਰਨਾ ਹੈ। ਨਾ ਤਦ ਮਾਇਆ ਮਗਨ ਨਾ ਛਾਇਆ, ਇੱਥੇ ਵਿਸਰਾਮ। ਨਾ ਸੂਰਜ ਚੰਦ ਨਾ, ਨਾ ਸੂਰਜ ਚੰਦ ਨਾ, ਇੱਥੇ ਠਮਕ ਲਾ ਦੇਣੀ ਹੈ। ਜੋਤ ਅਪਾਰ, ਵਾਹਿਗੁਰੂ ਦੀ ਜੋਤ ਹੈ ਸੀ, ਪਾਰਾਵਾਰ ਤੋਂ ਰਹਿਤ ਵਾਹਿਗੁਰੂ ਦੀ ਜੋਤ ਹੈਗੀ ਸੀ, ਉਦੋਂ ਚੰਦ ਤੇ ਸੂਰਜ ਨਹੀਂ ਸਨ। ਇਹ ਉਹ ਨਹੀਂ ਕਹਿ ਦੇਣਾ ਨਾ ਸੂਰਜ ਚੰਦ ਨਾ ਜੋਤ ਅਪਾਰ।
ਸਰਬ ਦ੍ਰਿਸ਼ਟ ਲੋਚਨ ਸਭ ਆਬ ਅੰਤਰ, ਏਕਾ ਨਦਰ ਸੋ ਤ੍ਰਿਭਵਨ ਸਾਰ। ਪਵਨ ਪਾਣੀ ਅਗਨ ਤਿਨ ਕੀਆ, ਬ੍ਰਹਮਾ ਵਿਸ਼ਨ ਮਹੇਸ਼ ਆਕਾਰ। ਸਰਬੇ ਜਾਚਕ ਤੂੰ ਪ੍ਰਭ ਦਾਤਾ।
ਵਿਸਰਾਮ ਹੀ ਲਾਈ ਜੰਨਾ ਠਮਕ ਤੇ ਵੀ। ਸਰਬੇ ਜਾਚਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣਾ ਵਿਚਾਰ, ਇੰਜ ਚੱਲਦਾ ਤੂੰ। ਤੂੰ ਸਿੱਧਾ ਉੱਥੇ ਰੁਕ, ਸਰਬੇ ਜਾਚਕ ਤੂੰ ਪ੍ਰਭ ਦਾਤਾ, ਇੱਥੇ ਜ਼ਿਆਦਾ ਰੁਕ।
ਸਰਬੇ ਜਾਚਕ ਤੂੰ ਪ੍ਰਭ ਦਾਤਾ, ਦਾਤ ਕਰੇ ਆਪਣੇ ਵਿਚਾਰ। ਕੋਟ 33 ਜਾਚੈ ਪ੍ਰਭ ਨਾਇਕ, ਦੇ ਦੇ ਟੋਟ ਨਾਹੀ ਭੰਡਾਰ।
ਦੇ ਦੇ ਤੋਟ ਨਹੀਂ ਭੰਡਾਰ।
ਊਂਧੈ ਭਾਂਡੈ ਕਛ ਨਾ ਸਮਾਵੈ, ਸੀਧੈ ਅੰਮ੍ਰਿਤ ਭਰੈ ਨਿਹਾਰ।
ਯਮਕ ਵੀ ਲਾਵੇ ਤੇ ਐਨ ਮਿਹਨਤ ਕੀਤੀ ਹੋਵੇ ਨਾ, ਫੇਰ ਲੱਗਦੀਆਂ ਹੁੰਦੀਆਂ ਯਮਕਾਂ। ਉਂਦਾ ਭਾਂਡਾ ਕਛ ਨਾ ਸਮਾਵੈ, ਇੱਥੇ ਵਿਸਰਾਮ। ਸੀਧਾ ਅੰਮ੍ਰਿਤ ਪਰੈ ਨਿਹਾਰ, ਸੀਧਾ ਤੇ ਯਮਕ ਲੱਗ ਗਈ।
ਸਿੱਧ ਸਮਾਧੀ ਅੰਤਰ ਜਾਚੈ।
ਸਮਾਧੀ ਕਹਿਤਾ, ਸਮਾਧੀ ਧੱਦੇ ਨਾਲ ਬੋਲਣਾ। ਸਿੱਧ ਸਮਾਧੀ ਅੰਤਰ ਜਾਚੈ।
ਰਿੱਧ ਸਿੱਧ ਜਾਚ ਕਰਹਿ ਜੈਕਾਰ।
ਰਿੱਧ ਸਿੱਧ ਜਾਚ ਕਰਹਿ ਜੈਕਾਰ।
ਜੈਸੀ ਪਿਆਸ ਹੋਏ ਮਨ ਅੰਤਰ, ਤੈਸੋ ਜਲ ਦੇਵਹਿ ਪ੍ਰਕਾਰ। ਵੱਡੇ ਭਾਗ ਗੁਰ ਸੇਵਹਿ ਆਪਣਾ, ਭੇਦ ਭੇਦ ਨਾਹੀ ਗੁਰਦੇਵ ਮੁਰਾਰ। ਤਾ ਕੋ ਕਾਲ ਨਾਹੀ ਜਮ ਜੋ ਹੈ, ਬੂਝਹਿ ਅੰਤਰ ਸ਼ਬਦ ਵਿਚਾਰ। ਆਬ ਤਬ ਅਵਰ ਨ ਮਾਗੋ ਹਰ ਪਹਿ, ਨਾਮ ਨਿਰੰਜਨ ਦੀਜੈ ਪਿਆਰ।
ਨਿਰੰਜਣ ਕਹਿ ਦਿੰਦਾ ਤੂੰ, ਨਿਰੰਜਣ ਸਿਹਾਰੀ ਵੀ ਛੱਡ ਜਾਂਦਾ ਤੇ ਨੰਨਾ ਵੀ ਛੱਡ ਜਾਂਦਾ ਦੂਜਾ। ਨਿਰੰਜਨ, ਨੰਨੇ ਦੀ ਸਿਹਾਰੀ, ਨਿਰੰਜਨ।
ਨਾਮ ਨਿਰੰਜਨ ਦੀਜੈ ਪਿਆਰ। ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮਾਗੈ, ਹਰ ਜਸ ਦੀਜੈ ਕਿਰਪਾ ਧਾਰ।
ਗੂਜਰੀ ਮਹੱਲਾ ਪਹਿਲਾ। ਐ ਜੀ ਜਨਮ ਮਰੈ ਆਵੈ ਫੁਨ ਜਾਵੈ, ਬਿਨ ਗੁਰ ਗਤ ਨਹੀਂ ਕਾਈ। ਗੁਰਮੁਖ ਪ੍ਰਾਣੀ ਨਾਮੇ ਰਾਤੇ, ਨਾਮੇ ਗਤ ਪਤ ਪਾਈ। ਭਾਈ ਰੇ RAM ਨਾਮ ਚਿਤ ਲਾਈ, ਗੁਰ ਪ੍ਰਸਾਦੀ ਹਰ ਪ੍ਰਭ ਜਾਚੇ, ਐਸੀ ਨਾਮ ਬਡਾਈ। ਰਹਾਉ। ਐ ਜੀ ਬਹੁਤੇ ਭੇਖ ਕਰਹਿ ਭਿਖਿਆ ਕੋ, ਕੀਤੇ ਉਦਰ ਭਰਨ ਕੈ ਤਾਈ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਐ ਜੀ ਇੱਥੇ ਯਮਕ, ਬਹੁਤੇ ਭੇਖ ਕਰਹਿ ਇੱਥੇ ਠਮਕ, ਭਿਖਿਆ ਕੋ ਇੱਥੇ ਵਿਸਰਾਮ ਹੈ, ਕੀਤੇ ਇੱਥੇ ਯਮਕ ਹੈ, ਉਦਰ ਭਰਨ ਕੈ ਤਾਈ। ਬਿਨ ਹਰ ਭਗਤ ਨਾਹੀ ਸੁਖ ਪ੍ਰਾਨੀ, ਬਿਨ ਗੁਰ ਗਰਭ ਨਾ ਜਾਈ। ਐ ਜੀ ਕਾਲ ਸਦਾ ਸਿਰ ਉੱਪਰ ਠਾਡੇ, ਜਨਮ ਜਨਮ ਵੈਰਾਈ। ਐ ਜੀ ਇੱਥੇ ਯਮਕ ਹੈ, ਕਾਲ ਇੱਥੇ ਵੀ ਥੋੜਾ ਠਹਿਰਾ ਦੇਣਾ, ਸਦਾ ਸਿਰ ਉੱਪਰ ਠਾਡੇ ਇੱਥੇ ਵਿਸਰਾਮ ਹੈ, ਜਨਮ ਜਨਮ ਵੈਰਾਈ। ਸਤਿਗੁਰ ਸ਼ਬਦ ਰਤੇ ਸੇ ਬਾਚੇ, ਸਤਿਗੁਰ ਬੂਝ ਬੁਝਾਈ। ਗੁਰ ਸਰਣਾਈ ਜੋ ਨ ਸਾਕੈ, ਦੂਤ ਨ ਸਕੈ ਸੰਤਾਈ। ਦੂਤ ਨ ਸਕੈ ਸੰਤਾਈ, ਥੋੜਾ ਜਿਹਾ ਕਸ ਕੇ ਉਚਾਰਨ ਬੋਲ ਕਰਨਾ। ਅਵਗਤ ਨਾਥ ਨਿਰੰਜਨ ਰਾਤੇ, ਨਿਰਭਉ ਸਿਉ ਲਿਵ ਲਾਈ। ਐ ਜੀਉ ਨਾਮ ਦਿੜੋ ਨਾਮੇ ਲਿਵ ਲਾਵਹੁ, ਸਤਿਗੁਰ ਤੇ ਟੇਕ ਟਿਕਾਈ। ਦਿੜੋ ਉਚਾਰਨ ਕਰਨਾ ਇੱਥੇ, ਦ੍ਰਿੜੋ ਨਹੀਂ ਕਹਿਣਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਕਿਰਤ ਨ ਮੇਟਿਆ ਜਾਈ। ਐ ਜੀ ਭਾਗ ਭਰੇ ਗੁਰ ਸਰਣ ਤੁਮਾਰੀ। ਮੰਮੀ ਦੇ ਹਲੰਤ ਨਹੀਂ ਹੈ, ਤੁਮਾਰੀ ਪਾਠ।
ਐ ਜੀ ਭਾਗ ਪਰੇ, ਐ ਜੀ ਭਾਗ ਪਰੇ ਗੁਰ ਸਰਣ ਤੁਮਾਰੀ, ਮੈਂ ਅਵਰ ਨਾ ਦੂਜੀ ਭਾਈ।
ਭਾਗ ਭਰੇ ਭੱਜ ਕੇ ਪਈ।
ਹਾਂਜੀ, ਭਾਗ ਪਰੇ ਗੁਰ ਸਰਣ ਤੁਮਾਰੀ, ਮੈਂ ਅਵਰ ਨ ਦੂਜੀ ਭਾਈ। ਅਬ ਤਬ ਏਕੋ ਏਕ ਪੁਕਾਰੋ, ਆਦ ਜੁਗਾਦ ਸਖਾਈ। ਐ ਜੀ ਰਾਖੋ ਪੈਜ ਨਾਮ ਆਪਣੇ ਕੀ, ਤੁਝ ਹੀ ਸਿਓ ਬਾਨ ਆਈ। ਕਰ ਕਿਰਪਾ ਗੁਰ ਦਰਸ ਦਿਖਾਵਹੁ, ਹਉਮੈ ਸ਼ਬਦ ਜਲਾਈ। ਐ ਜੀ ਕਿਆ ਮਾਗੋ ਕਿਛ ਰਹੈ ਨ ਦੀਸੈ, ਇਸ ਜਗ ਮਹਿ ਆਇਆ ਜਾਈ। ਨਾਨਕ ਨਾਮ ਪਦਾਰਥ ਦੀਜੈ, ਹਿਰਦੈ ਕੰਠ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।